ਅੱਜ ਅਸੀਂ ਪਿੰਡ ਦੌਲਾ ਦੇ ਵਿੱਚ ਬੋਰਡ ਲਗਾਏ ਆ ਕਿ ਵੀ BJP ਦਾ ਕੋਈ ਵੀ ਲੀਡਰ ਆ ਜੇ ਜਿਹੜਾ ਉਹ ਪਿੰਡ ਦੌਲਾ ਦੇ ਵਿੱਚ ਨਹੀਂ ਵੜਨ ਦਿੱਤਾ ਜਾਊਗਾ ਤੇ ਉਸ ਦਾ ਪੂਰਾ ਪੂਰਨ ਪੂਰਨ ਤੌਰ ਤੇ ਪਿੰਡ ਦੌਲਾ ਵੱਲੋਂ ਬਾਈਕਾਟ ਕੀਤਾ ਜਾਂਦਾ। ਜੇ ਕਿਸਾਨਾਂ ਦਾ ਦਿੱਲੀ ਜਾਣਾ ਮਨਾ ਹੈ ਤਾਂ BJP ਦਾ ਪੰਜਾਬ ਦੇ ਪਿੰਡਾਂ ਦੇ ਵਿੱਚ ਆਉਣਾ ਵੀ ਮਨਾ ਹੈ, ਕਿਉਂਕਿ ਜੋ ਪਿਛਲੇ ਸਾਲ ਤੋਂ ਅਸੀਂ ਅੰਦੋਲਨ ਇੱਕ ਜਿੱਤ ਕੇ ਆਏ ਸੀਗੇ, ਤਿੰਨ ਕਾਲੇ ਕਾਨੂੰਨ ਜੋ ਵਾਪਸ ਕਰਾ ਕੇ ਆਏ ਸੀ, ਉਹਨਾਂ ਦੇ ਵਿੱਚ ਜੋ ਮੰਗਾਂ ਉਹਨਾਂ ਨੇ ਪੈਂਡਿੰਗ ਰੱਖੀਆਂ ਗਈਆਂ ਸੀ ਕਿ ਐਮਐਸਪੀ ਤੇ ਜਿਹੜਾ ਹੈਗਾ ਅਸੀਂ ਇੱਕ ਕਮੇਟੀ ਬਣਾਵਾਂਗੇ ਤੇ ਬਾਕੀ ਜੋ ਯੂਪੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਪਰ ਜੋ ਜੀਪ ਚੜ੍ਹਾ ਕੇ ਉਹਨਾਂ ਨੂੰ ਕੁਚਲ ਦਿੱਤਾ ਗਿਆ ਸੀ, ਉਹਨਾਂ ਦੇ ਦੋਸ਼ੀਆਂ ਨੂੰ ਵੀ ਸਜ਼ਾਵਾਂ ਨਹੀਂ ਦਿੱਤੀਆਂ। ਤੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਜਿਵੇਂ ਆਪਣੇ ਖਨੌਰੀ ਬਾਰਡਰ ਤੇ ਹਰਿਆਣੇ ਦੇ ਉੱਤੇ ਜੋ ਤਸ਼ੱਦਦ BJP ਸਰਕਾਰ ਵੱਲੋਂ ਸਾਡੇ ਕਿਸਾਨਾਂ ਤੇ ਕੀਤਾ ਗਿਆ, ਤਾਂ ਉਹਦੇ ਨੂੰ ਨਜ਼ਰ ਰੱਖਦੇ ਹੋਏ ਅੱਜ ਅਸੀਂ ਪਿੰਡ ਦੌਲਾ ਵੱਲੋਂ ਸਾਰੇ ਹੀ ਸਹਿਯੋਗ ਦੇ ਨਾਲ ਪਿੰਡ ਦੌਲਾ ਦੇ ਨਗਰ ਨਿਵਾਸੀਆਂ ਵੱਲੋਂ BJP ਦਾ ਪੂਰਨ ਤੌਰ ਤੇ ਜਿਹੜਾ ਹੈਗਾ ਬਾਈਕਾਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।